Rozana Bhaskar ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਸੰਧੂ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਕ ਵਿਸ਼ੇਸ਼ ਰਿਪੋਰਟ, ਹਾਲਾਤ ਸੈਂਟਰਲ ਹਲਕਾ ਜਲੰਧਰ ਦੇ। ਬਾਰ-ਬਾਰ Rozana Bhaskar ਨੂੰ ਫੋਨ ਆ ਰਹੇ ਸੀਗੇ ਕਿ ਸਾਡੇ ਇਲਾਕੇ ਦੇ ਹਾਲਾਤ ਦੇਖੋ ਕੀ ਬਣੇ ਹੋਏ ਨੇ, ਇਹਦੇ ਉੱਤੇ ਇੱਕ ਰਿਪੋਰਟ ਬੇਹੱਦ ਲਾਜ਼ਮੀ ਬਣਦੀ ਸੀ। ਨਾਲ ਦੀ ਨਾਲ ਖਾਸ ਤੌਰ ਤੇ ਲੋਕਾਂ ਦੀ ਦਿਲਚਸਪੀ ਇਹ ਵੀ ਹੈ ਕਿ ਇਸ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਨਵੇਂ ਹਲਕਾ ਇੰਚਾਰਜ ਲਗਾਏ ਨੇ, ਉਹਨਾਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹਿਣ ਵਾਲੀ ਹੈ, ਇਸ ਰਿਪੋਰਟ ਦੇ ਵਿੱਚ ਤੁਹਾਨੂੰ ਉਹਦਾ ਵੀ ਖੁਲਾਸਾ ਹੋਣ ਜਾ ਰਿਹਾ। ਤੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਹਲਕੇ ਦੇ ਵਿੱਚ ਔਰ ਉਹਦਾ ਪਹਿਲਾ ਭਾਗ ਅੱਜ ਅਸੀਂ ਤੁਹਾਨੂੰ ਪੇਸ਼ ਕਰ ਰਹੇ ਹਾਂ। ਕੁਝ ਲੋਕਾਂ ਨਾਲ ਜਿਹੜੀ ਮੁਲਾਕਾਤ ਕੀਤੀ ਹੈ, ਗੁਰੂ ਗੋਬਿੰਦ ਸਿੰਘ ਐਵੀਨਿਊ ਦੇ ਇਰਦ ਗਿਰਦ ਇਲਾਕਿਆਂ 'ਚ ਗਏ ਹਾਂ, ਉਹਨਾਂ ਲੋਕਾਂ ਦਾ ਕੀ ਕਹਿਣਾ, ਤੇ ਆਓ ਸੁਣੋ ਸਾਡੀ ਰਿਪੋਰਟ ਦੇ ਵਿੱਚ। ਲਓ ਜੀ ਪਿਆਰਿਓ, ਅਸੀਂ ਆ ਗਏ ਹਾਂ ਅੰਮ੍ਰਿਤਸਰ ਸਾਹਿਬ ਵਾਲੇ ਰੋਡ ਪਾਸਿਓਂ ਗੁਰੂ ਗੋਬਿੰਦ ਸਿੰਘ ਐਵੀਨਿਊ। ਇਹ ਦੇਖ ਸਕਦੇ ਹੋ ਤੁਸੀਂ, ਉੱਪਰ ਬੇਲਾਂ ਇਸ ਤਰ੍ਹਾਂ ਲੱਦੀਆਂ ਹੋਈਆਂ ਨੇ ਜਿਵੇਂ ਖਤਰਨਾਕ ਸੱਪ ਲਟਕਦੇ ਹੋਣ, ਹੁਣੇ ਕਿਸੇ ਨੂੰ ਡੰਗ ਲੈਣਾ ਹੋਵੇ। ਤੇ ਆਓ ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਹਾਂ। ਦੇਖੋ ਤੁਸੀਂ ਗੇਟ ਤੇ ਕੀ ਹਾਲ ਨੇ। ਇਹ ਬਾਹਰ ਉਸ ਦਾ ਇਰਦ ਗਿਰਦ ਇਲਾਕਾ ਸ਼ੁਰੂ ਹੋ ਗਿਆ ਹੈ, ਜਿਹਦੇ ਵਿੱਚ ਕੂੜੇ ਦੇ ਢੇਰ ਹਰ ਥਾਂ। ਇਹ ਦੇਖੋ ਕਿਵੇਂ ਗੱਡੀਆਂ ਔਖੇ ਹੋ ਕੇ ਲੋਕ ਲੰਘ ਰਹੇ ਨੇ, ਕਿਵੇਂ ਖੱਡੇ ਪਏ ਨੇ, ਪਾਣੀ ਨਾਲ ਭਰੇ ਹੋਏ ਨੇ। ਖੱਡੇ ਤੋਂ ਖੱਡਾ, ਖੱਡੇ ਤੋਂ ਖੱਡਾ, ਖੱਡੇ ਤੋਂ ਖੱਡਾ, ਛੋਟੇ ਤੋਂ ਵੱਡਾ, ਇੱਕ ਦੂਜੇ ਤੋਂ ਵੱਡੇ ਤੋਂ ਵੱਡਾ ਖੱਡਾ ਜਿਹੜਾ, ਉਹਦੇ ਅਸੀਂ ਤੁਹਾਨੂੰ ਦਰਸ਼ਨ ਹੋ ਰਹੇ ਨੇ। ਦੇਖੋ, ਕੋਈ ਵੀ ਵਿਅਕਤੀ ਜਿਸ ਨੂੰ ਤੁਸੀਂ ਇਹ ਵੀਡੀਓ ਦਿਖਾ ਦਿਓਗੇ, ਇਸ ਗੱਲ ਨੂੰ ਕਦੀ ਸਵੀਕਾਰ ਨਹੀਂ ਕਰੇਗਾ ਕਿ ਇੱਕ ਇਹੋ ਜਿਹਾ ਇਲਾਕਾ ਆ ਜਿਹੜਾ ਇਲਾਕਾ ਇੰਪਰੂਵਮੈਂਟ ਟਰਸਟ ਰਾਹੀਂ ਸਾਡੀ ਸਰਕਾਰ ਨੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਂ ਤੇ ਡਿਵੈਲਪ ਕੀਤਾ ਹੋਵੇ, ਇੰਨੀ ਪਵਿੱਤਰ, ਇੰਨੀ ਮਹਾਨ ਹਸਤੀ ਦੇ ਨਾਂ ਦੇ ਉੱਤੇ ਨਗਰ ਵਿਕਸਿਤ ਕੀਤਾ ਹੋਵੇ ਤੇ ਉਹਦੀ ਇਹ ਦੁਰਦਸ਼ਾ ਹੋ ਜਾਏ। ਇਹ ਇੱਕ ਤਰੀਕੇ ਨਾਲ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਸਾਡਾ ਤੰਤਰ ਆ, ਸਾਡੇ ਜਿਹੜੇ ਅਧਿਕਾਰੀ ਨੇ, ਇਹ ਉਹਨਾਂ ਦੇ ਆਪਣੇ ਮੱਥੇ ਉੱਤੇ ਇੱਕ ਬਦਨੁਮਾ ਦਾਗ ਹੈ। ਕਿਉਂਕਿ ਜੇ ਸਾਨੂੰ ਇਹ ਤੁਸੀਂ ਦੇਖ ਰਹੇ ਹੋ, ਇਹ ਉਹ ਇਲਾਕਾ ਆ ਜਿੱਧਰ ਗੁਰਦੁਆਰਾ ਸਾਹਿਬ ਵੀ ਮੌਜੂਦ ਹੈ, ਮੰਦਿਰ ਵੀ, ਰਾਮ ਮੰਦਿਰ ਵੀ ਮੌਜੂਦ ਆ, ਤੇ ਇਹ ਮੇਨ ਸੜਕਾਂ ਨੇ ਜਿਹੜੀਆਂ ਦੂਜੇ ਸੜਕਾਂ ਨੂੰ, ਦੂਜੇ ਨਾਲ ਦੇ ਨਗਰਾਂ ਨੂੰ ਜੋੜਦੀਆਂ ਨੇ। ਅਗਰ ਉੱਥੇ ਪੂਰੇ ਪੂਰੇ ਚੌਕ ਦੇ ਵਿੱਚ ਤੁਸੀਂ ਦੇਖੋ ਕਿਵੇਂ ਲੰਘ ਹੀ ਨਹੀਂ ਸਕਦਾ, ਪੈਦਲ ਵਿਅਕਤੀ ਦਾ ਲੰਘਣਾ ਤਾਂ ਬਿਲਕੁਲ ਨਾਮੁਮਕਿਨ ਹੈ। ਮੋਟਰਸਾਈਕਲ ਸਕੂਟਰ ਵਾਲਾ ਵੀ ਇੱਥੋਂ ਜਿਹੜਾ ਵਿਅਕਤੀ ਆ ਉਹ ਬਿਨਾਂ ਲਿਬੜੇ ਤੋਂ, ਬਿਨਾਂ ਨੁਕਸਾਨ ਤੋਂ ਨਹੀਂ ਨਿਕਲ ਸਕਦਾ। ਕਾਰਾਂ ਵੀ ਜਿਹੜੀਆਂ ਉਹ ਗੰਦਗੀ ਨਾਲ ਪੂਰੀ ਤਰ੍ਹਾਂ ਭਰ ਜਾਂਦੀਆਂ ਨੇ। ਤੇ ਇਸ ਇਲਾਕੇ 'ਚ ਰਹਿਣਾ ਲੋਕਾਂ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਸ਼ਾਇਦ ਉਹਨਾਂ ਨੇ ਇਸ ਇਲਾਕੇ ਵਿੱਚ ਆਪਣੇ ਕਰੋੜਾਂ ਰੁਪਈਏ ਲਾ ਕੇ, ਪਲਾਟ ਖਰੀਦ ਕੇ ਉਹਨਾਂ ਨੇ ਕੋਈ ਵੱਡਾ ਗੁਨਾਹ ਕਰ ਲਿਆ ਹੋਵੇ। ਲੋਕਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ, ਲੋਕ ਦੱਸਣਗੇ। ਹਾਲ ਦੀ ਘੜੀ ਤੁਸੀਂ ਖੁਦ ਦੇਖ ਸਕਦੇ ਹੋ। ਇਹਨਾਂ ਕਲਿੱਪਸ ਨੂੰ ਦੇਖ ਕੇ ਤੁਹਾਡੇ ਮਨ ਵਿੱਚ ਕੀ ਆ ਰਿਹਾ, ਇਹ ਵੀ ਸਾਡੇ ਨਾਲ ਸ਼ੇਅਰ ਕਰਨਾ ਬਿਲਕੁਲ ਨਹੀਂ ਭੁੱਲਣਾ, ਆਪਣੀ ਤੁਸੀਂ ਰਾਏ ਦੇਣੀ। ਤੇ ਹੁਣ ਤੁਹਾਨੂੰ ਦੱਸ ਦਿੰਦੇ, ਇਹ ਹੈਗਾ ਕਮਲ ਵਿਹਾਰ ਵਾਲੇ ਪਾਸੇ ਤੋਂ।
ਕਮਲ ਵਿਹਾਰ ਵਾਲੇ ਪਾਸੇ ਤੋਂ ਤੁਸੀਂ ਇਹ ਦੇਖ ਸਕਦੇ ਹੋ ਕਲੋਨੀ, ਇਹ ਨਗਰ ਤੁਹਾਨੂੰ ਦਿਖਾਉਣ ਲੱਗੇ ਆ। ਇਹ ਦੇਖੋ ਕਿਸ ਤਰੀਕੇ ਨਾਲ ਸੜਕਾਂ ਵੀ ਟੁੱਟੀਆਂ ਨੇ ਔਰ ਕਿਸ ਤਰ੍ਹਾਂ ਝਾੜੀਆਂ ਉੱਗੀਆਂ ਨੇ, ਗੰਦਗੀ ਫੈਲੀ ਹੋਈ ਆ ਬੁਰੇ ਤਰੀਕੇ ਦੇ ਨਾਲ। ਇਹ ਉਹ ਇਲਾਕਾ ਆ ਕਿ ਪਿੱਛੇ ਜੇ ਜਿੱਥੋਂ ਖਬਰ ਵੀ ਤੁਸੀਂ ਸੁਣੀ ਹੋਣੀ ਆ ਕਿ ਇੱਕ ਘਰ ਦੇ ਵਿੱਚੋਂ ਹੀ 16 ਸੱਪ ਫੜੇ ਗਏ ਸੀ। ਔਰ ਇਸ ਇਲਾਕੇ ਵਿੱਚ ਆਉਂਦਿਆਂ ਆਮ ਵਿਅਕਤੀ ਜ਼ਰੂਰ ਤ੍ਰਹਿ ਜਾਂਦਾ ਇੱਕ ਵਾਰੀ। ਬੱਚਿਆਂ ਨੂੰ ਲੋਕੀ ਘਰਾਂ ਦੇ ਵਿੱਚੋਂ ਵੀ ਕੱਢਣਾ ਜਿਹੜਾ ਉਹ ਮੁਨਾਸਬ ਨਹੀਂ ਸਮਝਦੇ, ਡਰਦੇ ਨੇ ਕਿ ਕਿਤੇ ਕੋਈ ਕੱਖ ਕੰਡਾ ਕਿਸੇ ਬੱਚੇ ਨੂੰ ਲੱਗ ਨਾ ਜਾਵੇ। ਤੋ ਤੁਸੀਂ ਆਪ ਦੇਖ ਸਕਦੇ ਹੋ ਜੰਗਲ ਵਰਗਾ ਮਾਹੌਲ ਇੱਥੇ ਦਿਖਾਈ ਦੇ ਰਿਹਾ। ਕੋਈ ਨਹੀਂ ਕਹਿ ਸਕਦਾ ਕਿ ਇਹ ਘੁੱਗ ਵਸਦਾ ਨਗਰ ਜਿਹੜਾ ਇੱਥੇ ਕੋਈ ਸਫਾਈ ਦਾ ਪ੍ਰਬੰਧ ਵੀ ਕਰਨਾ ਹੁੰਦਾ। ਇਹ ਤੁਸੀਂ ਦੇਖ ਸਕਦੇ ਹੋ ਝਾੜੀਆਂ ਉੱਗੀਆਂ ਹੋਈਆਂ ਨੇ ਲਗਾਤਾਰ, ਕੂੜਾ ਕਰਕਟ ਥਾਂ ਥਾਂ ਕੂੜੇ ਦੇ ਢੇਰ ਲੱਗੇ ਹੋਏ ਨੇ, ਸੜਕ ਥਾਂ ਥਾਂ ਤੋਂ ਜਿਹੜੀ ਹੈ ਉਹ ਟੁੱਟੀ ਹੋਈ ਹੈ। ਇਸੇ ਤਰੀਕੇ ਨਾਲ ਤੁਸੀਂ ਦੇਖੋ ਕਲੋਨੀ ਕਿੰਨੀ ਸੋਹਣੀ ਬਣਦੀ ਆ, ਫਲੈਟ ਬਣੇ ਹੋਏ ਨੇ। ਇਸ ਤਰ੍ਹਾਂ ਲੱਗਦਾ ਉੱਪਰ ਉੱਪਰ ਤਾਂ ਇਸ ਤਰ੍ਹਾਂ ਲੱਗਦਾ ਦੇਖਣ ਨੂੰ ਜਿਵੇਂ ਕਿ ਸਵਰਗ 'ਚ ਆ ਗਏ ਹੋਏ, ਪਰ ਥੱਲੇ ਪੈਰਾਂ ਦੇ ਵਿੱਚ ਦੇਖਿਆ ਪਤਾ ਲੱਗਦਾ ਕਿ ਨਹੀਂ, ਇਹ ਜਿਹੜੇ ਕਰੋੜਾਂ ਰੁਪਏ ਦੇ ਫਲੈਟ ਬਣੇ ਹੋਏ ਨੇ, ਲੋਕਾਂ ਨੇ ਲੱਖਾਂ ਰੁਪਏ ਦੇ ਫਲੈਟ ਲਏ ਨੇ, ਕਰੋੜਾਂ ਰੁਪਏ ਦੀਆਂ ਇੱਥੇ ਕੋਠੀਆਂ ਬਣਾਈਆਂ ਨੇ। ਕਿਤੇ ਨਾ ਕਿਤੇ ਉਹਨਾਂ ਲੋਕਾਂ ਨੇ ਸ਼ਾਇਦ ਜਿਸ ਦਿਨ ਇੱਥੇ ਆਉਣ ਦਾ ਫੈਸਲਾ ਕੀਤਾ ਹੋਏਗਾ, ਉਹਨਾਂ ਨੇ ਦੇਖਿਆ ਹੋਵੇਗਾ ਕਿ ਇੰਨੇ ਪਵਿੱਤਰ ਨਾਂ ਦੇ ਉੱਤੇ ਅਗਰ ਨਗਰ ਵਸਾਇਆ ਜਾ ਰਿਹਾ ਤੇ ਜ਼ਰੂਰ ਇੱਥੇ ਦੇ ਪ੍ਰਬੰਧ ਵੀ ਉਹ ਵੀ ਬਹੁਤ ਉੱਚ ਪਾਏ ਦੇ ਹੋਣਗੇ। ਪਰ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਅੱਗੇ ਚੌਕ ਵਿੱਚ ਪਹੁੰਚ ਗਏ ਤੇ ਚੌਕ ਦੇ ਵਿੱਚ ਵੀ ਖੱਡੇ ਟੋਏ ਪਏ ਹੋਏ ਨੇ। ਮਾਰਕੀਟ ਵੱਲ ਜਾਣਾ ਲੋਕਾਂ ਲਈ ਬਿਲਕੁਲ ਮੁਸ਼ਕਲ ਹੋਇਆ ਪਿਆ, ਨਾਮੁਮਕਿਨ ਜਿਹਾ ਹੋ ਜਾਂਦਾ। ਔਰ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਆ ਸੜਕਾਂ ਦੇ ਵਿਚਾਲੇ ਕਿਸ ਤਰੀਕੇ ਨਾਲ ਟੋਏ ਪਏ ਨੇ, ਲੋਕੀ ਕਿਸ ਤਰ੍ਹਾਂ ਇਸ ਇਲਾਕੇ ਚੋਂ ਲੰਘ ਰਹੇ ਨੇ। ਦੇਖੋ ਆਲੇ ਦੁਆਲੇ ਕੋਠੀਆਂ ਬੜੀਆਂ ਸ਼ਾਨ। ਤੇ ਆ ਫਿਰ ਦੇਖ ਲਓ ਚੌਕ, ਚੌਕ ਦੇ ਵਿੱਚੋਂ ਟਰੱਕ ਦਾ ਲੰਘਣਾ ਵੀ ਮੁਸ਼ਕਲ ਆ। ਕਾਰਾਂ ਜਿਹੜੀਆਂ ਉਹ ਕਿਸ ਤਰੀਕੇ ਨਾਲ ਡੱਕੋ ਡੋਲੇ ਖਾ ਕੇ ਲੰਘਦੀਆਂ ਨੇ, ਬਾਈਕ ਵਾਲੇ ਕਿਸ ਤਰ੍ਹਾਂ ਇੱਥੇ ਡਿੱਗਣ ਤੋਂ ਮਸੀਂ ਬਚਦੇ ਨੇ। ਬਹੁਤ ਸਾਰੇ ਲੋਕ ਤੇ ਇੱਥੇ ਸੱਟਾਂ ਵੀ ਲਵਾ ਚੁੱਕੇ ਨੇ। ਅਸੀਂ ਤੁਹਾਡੀ ਉਹਨਾਂ ਲੋਕਾਂ ਨਾਲ ਵੀ ਗੱਲ ਕਰਵਾਉਣ ਜਾ ਰਹੇ ਹਾਂ।
ਜੀ, ਅੰਮ੍ਰਿਤ ਸਿੰਘ ਬੋਲਦਾ ਪਿਆ ਮੈਂ।
ਕਿੱਥੇ ਦੇ ਰਹਿਣ ਵਾਲੇ ਜੀ?
ਇੱਥੇ ਸ਼ੌਰਿਆ ਗ੍ਰੀਨ ਫਲੈਟ 'ਚ, ਇੱਥੇ ਸੂਰੀਅਨ ਕਲੇਮੀ।
ਅੱਛਾ, ਸੈਂਟਰ ਹਲਕੇ ਦੇ ਰਹਿਣ ਵਾਲੇ?
ਹਾਂਜੀ, ਨਾਰਥ ਦੇ।
ਕੀ ਹਾਲਾਤ ਹੈ ਤੁਹਾਡੇ ਸੈਂਟਰ ਹਲਕੇ ਦੇ?
ਹਾਲਾਤ ਤੁਹਾਡੇ ਸਾਹਮਣੇ ਹੀ ਆ। ਹੁਣ ਬਾਰਿਸ਼ਾਂ ਆਈਆਂ ਇੱਥੇ, ਇਸ ਜਗ੍ਹਾ ਪਿੱਛੇ ਤੁਸੀਂ ਦੇਖੋ, ਸਾਰਾ ਰਸਤਾ ਖਰਾਬ ਹੈਗਾ, ਆਉਣ ਜਾਣ ਦੀ ਦਿੱਕਤ। ਉੱਥੇ ਟੋਟਾ ਇੱਧਰੋਂ ਵੀ ਖਰਾਬ ਆ, ਇਹ ਵੀ ਖਰਾਬ ਹੈਗਾ ਆ। ਜਿਹੜੀਆਂ ਥੋੜੀਆਂ ਬਹੁਤੀਆਂ ਸੜਕਾਂ ਹੈਗੀਆਂ, ਇਹਨਾਂ ਵੀ ਰਿਪੇਅਰ ਹੋਣ ਵਾਲੀਆਂ ਹੀ ਆ, ਠੀਕ ਹੈ। ਤੇ ਜਿਹੜਾ ਰਾਤ ਨੂੰ ਬੜੀ ਪ੍ਰੋਬਲਮ ਹੈਗੀ ਹੈ, ਹਨੇਰਾ ਰਹਿੰਦਾ ਇੱਥੇ, ਬਿਜਲੀ ਦਾ ਬਿਲਕੁਲ ਅਰੇਂਜਮੈਂਟ ਨਹੀਂ ਹੈਗਾ ਕਿ ਰਾਤ ਨੂੰ ਬੰਦਾ ਜੇ ਆਣਾ ਜਾਣਾ ਹੋਵੇ ਇਕੱਲੇ ਤੇ ਬੰਦੇ ਨੂੰ ਡਰ ਲੱਗਦਾ ਹੀ ਹੈਗਾ ਕਿ ਏਰੀਏ ਦੇ ਹਿਸਾਬ ਨਾਲ ਜੰਗਲ ਵਗੈਰਾ ਲੱਗਦਾ, ਰਾਤ ਨੂੰ ਬਿਲਕੁਲ ਹਨੇਰ ਘੁੱਪ, ਠੀਕ ਹੈ। ਹੁਣ ਜਿੱਦਾਂ ਗੁਰਦੁਆਰਾ ਸਾਹਿਬ ਕੋਲ ਰਾਮ ਮੰਦਿਰ ਹੈ, ਇੱਥੇ ਤਾਂ ਵੈਸੇ ਵੀ ਚਾਹੀਦੀਆਂ ਹੈਗੀਆਂ ਲਾਈਟਾਂ ਵਗੈਰਾ ਰਾਤ ਨੂੰ, ਠੀਕ ਹੈ। ਤੇ ਨਾ ਇੱਥੇ ਹੁਣ ਬਾਕੀ ਪਾਰਕਾਂ ਦਾ ਵੀ ਇਹੀ ਹਾਲ ਆ। ਪਾਣੀ ਤੁਹਾਡੇ ਸਾਹਮਣੇ ਖੜਾ ਇੱਧਰਲੇ ਬੰਨੇ। ਬਸ ਇਹ ਜਿੰਨਾ ਥੋੜਾ ਬਹੁਤਾ ਟੋਟਾ ਹੈਗਾ ਸਹੀ, ਲਾਸਟ ਤੇ ਮਿਡਲ ਦੇ ਵਿੱਚ ਤਾਂ ਟੋਟਲੀ ਖਰਾਬ ਹੈਗਾ। ਮਿਡਲ 'ਚ ਸਟਾਰਟਿੰਗ ਤੇ ਥੋੜੀਆਂ ਲਾਈਟਾਂ ਲੱਗੀਆਂ ਹੈਗੀਆਂ, ਬਾਕੀ ਕਿਤੇ ਨਹੀਂ ਲਾਈਟਾਂ ਹੈਗੀਆਂ ਇੱਥੇ।
ਇਹ ਹੋ ਹੀ ਗਿਆ 2-3 ਸਾਲ ਤੋਂ ਤਾਂ ਇਹ ਪ੍ਰੋਬਲਮ ਹੈਗੀ ਆ। ਵੈਸੇ ਕਈ ਵਾਰੀ ਕਹਿ ਰਹੇ ਆ ਕਿ ਕਰ ਜਾਂਗੇ, ਕਰ ਜਾਂਗੇ, ਪਰ ਦੇਖੋ ਹੁਣ ਕਦੋਂ ਕਰਦੇ ਇਹ ਤਾਂ।
ਆਮ ਆਦਮੀ ਪਾਰਟੀ ਨੇ ਇੱਕ ਹਲਕਾ ਇੰਚਾਰਜ ਇੱਥੇ ਲਾਏ ਨੇ, ਤੁਸੀਂ ਉਹਨਾਂ ਨੂੰ ਮਿਲੇ ਹੋ?
ਹਾਂਜੀ, ਮਿਲੇ ਆ। ਮੈਂ ਵੀ ਆਮ ਆਦਮੀ ਪਾਰਟੀ ਦਾ ਹੀ ਵਰਕਰ ਹੈਗਾ ਮੈਂ, ਠੀਕ ਹੈ। ਮੈਨੂੰ ਉਹਨਾਂ ਨੂੰ ਡਿਮਾਂਡ ਲਾਈਟ ਵਗੈਰਾ ਦੀ ਕੀਤੀ ਹੈ ਤੇ ਥੋੜਾ ਜਿਹਾ ਜਿਹੜਾ ਮਿਡਲ 'ਚ ਰਸਤਾ ਬਹੁਤ ਜ਼ਿਆਦਾ ਖਰਾਬ ਆ, ਉੱਥੇ ਐਕਸੀਡੈਂਟ ਦੋ ਤਿੰਨ ਵਾਰੀ ਦੇਖਿਆ ਆਪਣਾ, ਮੇਰਾ ਖੁਦ ਦਾ ਹੋ ਚੁੱਕਾ ਹੈਗਾ।
ਕੋਈ ਉਹਨਾਂ ਨੂੰ ਡਿਮਾਂਡ ਕੀਤੀ ਕੋਈ ਆਪਣੇ?
ਮੇਰੇ ਆਪਣੇ ਸੱਟਾਂ ਲੱਗੀਆਂ ਸੀਗੀਆਂ ਇੱਥੇ, ਪਸਲੀ ਬੋਨਸ ਮੇਰੇ ਲੱਗੀਆਂ, ਪ੍ਰੋਬਲਮਸ ਹੋ ਗਈਆਂ। ਤੇ ਹਾਂਜੀ, ਐਸੇ ਥਾਂ ਤੇ ਦੋ ਤਿੰਨ ਵਾਰੀ ਉੱਥੇ ਜਿੱਥੋਂ ਟਰਨ ਕਰੋ ਨਾ ਇਧਰੋਂ, ਬਿਲਕੁਲ ਟੀ ਪੁਆਇੰਟ ਆ ਜਾਂਦਾ ਚ ਰਸਤਾ ਜਿੱਥੇ, ਉੱਥੋਂ ਵੀ ਸਾਰੀ ਸੜਕ ਖਰਾਬ ਆ। ਬਾਕੀ ਤੁਹਾਨੂੰ ਦੇਖ ਲਓ, ਉੱਥੇ ਕੂੜੇ ਦੀ ਸਮੱਸਿਆ ਸੀ ਬਹੁਤ, ਉਹ ਥੋੜਾ ਜਿਹਾ ਠੀਕ ਹੋਇਆ, ਪਰ ਲੋਕੀ ਅਜੇ ਵੀ ਨਹੀਂ ਹਟਦੇ ਹੈਗੇ। ਫਿਰ ਹੁਣ ਥੋੜਾ ਅੱਗੇ ਕਰਕੇ ਸੁੱਟਣ ਲੱਗ ਗਏ ਕੂੜਾ। ਜੇ ਆਪਾਂ ਦੇਖਦੇ, ਆਪਾਂ ਤਾਂ ਰੋਕਦੇ, ਬਾਕੀ ਉਹਨਾਂ ਦੀ ਸਮਝ ਉਹਨਾਂ ਦੇ ਨਾਲ ਹੈਗੀ ਹੈ। ਬੰਦੇ ਨੂੰ ਖੁਦ ਵੀ ਸੋਚਣਾ ਚਾਹੀਦਾ ਹੈਗਾ। ਹਾਂਜੀ।
ਹੁਣ ਪ੍ਰਸ਼ਾਸਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਕਿ ਜਲਦੀ ਤੋਂ ਜਲਦੀ ਜੋ ਵੀ ਹੈ ਇਹਨੂੰ ਠੀਕ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਕੁਲਵੰਤ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਗੁਰੂ ਗੋਬਿੰਦ ਸਿੰਘ ਐਵਨਿਊ ਜੀ।
ਅੱਛਾ ਜੀ, ਇਹ ਤੁਹਾਡੇ ਹਲਕੇ ਦੇ ਹਾਲਾਤ ਕੀ ਹੈ ਜੀ ਇਸ ਟਾਈਮ ਸੈਂਟਰ ਦੇ?
ਹਾਲਾਤ ਜਿਹੜੇ ਆ ਨਾ ਕਿ ਮੇਨ ਪ੍ਰੋਬਲਮ ਤੇ ਲਾਈਟਾਂ ਦੀ ਹੈ, ਔਰ ਸੈਕੰਡਲੀ ਜਿਹੜਾ ਸੀਵਰ ਹੈ ਇਹ ਆ, ਉਹਦੀ ਸਫਾਈ ਨਹੀਂ ਪੂਰੀ ਹੁੰਦੀ ਕਿ ਜਦੋਂ ਨਾ ਕਿ ਬਾਰਿਸ਼ ਆਉਂਦੀ ਹੈ ਤੇ ਬਹੁਤ ਮੁਸ਼ਕਲ ਹੁੰਦੀ ਹੈ। ਮੇਨ ਲਾਈਟ ਐਂਡ ਸੀਵਰ ਦੀ ਸਭ ਤੋਂ ਜ਼ਿਆਦਾ ਇਹ ਹੈ।
ਅੱਛਾ, ਤੁਹਾਡੇ ਹੁਣ ਸੈਂਟਰ ਹਲਕਾ ਇੰਚਾਰਜ ਕੌਣ ਹੈਗੇ ਨੇ?
ਹਾਂਜੀ, ਨਹੀਂ, ਇੱਧਰ ਇੱਥੇ ਦੇ MC ਜਿਹੜਾ ਉਹ ਮੈਨੂੰ ਇੰਨਾ ਇੱਥੇ।
ਜਿਹੜੇ ਆਮ ਆਦਮੀ ਪਾਰਟੀ ਨੇ ਹਲਕਾ ਇੰਚਾਰਜ ਲਾਏ ਨੇ, ਇਹਨਾਂ ਨੂੰ ਜਾਣਦੇ ਹੋ ਤੁਸੀਂ?
ਹਾਂਜੀ, ਨਹੀਂ ਨਹੀਂ।
ਨਹੀਂ ਜਾਣਦੇ? ਕਦੀ ਮਿਲੇ ਹੋ ਇਹਨਾਂ ਨੂੰ?
ਨਹੀਂ। ਨਹੀਂ, ਮੈਂ ਆਇਆ ਇੱਥੇ ਇਹਨਾਂ ਗੁਰਦੁਆਰੇ ਸੇਵਾ ਕਰੀ ਦੀ ਹੈ, ਬਾਕੀ ਨਹੀਂ।
ਅੱਛਾ, ਤੁਸੀਂ ਮਿਲੇ ਕਦੀ?
ਹਾਂ। ਨਹੀਂ, ਉੱਥੇ ਹੀ ਮਿਲਿਆ ਜਦ ਪਬਲਿਕ ਦੇ ਨਾਲ ਹੀ, ਉਹ ਕਹਿੰਦੇ ਆ।
ਆਪਣੀ ਕੋਈ ਸਮੱਸਿਆ ਦੱਸੀ ਇਹਨਾਂ ਨੂੰ, ਤੁਹਾਡੇ ਹਲਕੇ ਦੀ ਕੀ ਸਮੱਸਿਆ ਹੈ?
ਨਹੀਂ, ਹਲਕੇ ਸਮੱਸਿਆ ਜਿਹੜੇ ਇੱਥੇ ਰਹਿੰਦੇ ਉਹ ਮੇਨ ਤਾਂ ਕਹਿੰਦੇ ਸਟਰੀਟ ਲਾਈਟ ਹੀ ਸਭ ਤੋਂ ਮੇਨ ਹੈ, ਤੇ ਜਿੱਦਾਂ ਇੱਕ ਦੋ ਰੋਡ ਹੀ ਉਹ ਰਿਪੇਅਰ ਨਹੀਂ ਹੁੰਦੀਆਂ ਜਿਹੜੀਆਂ ਕਾਫੀ ਚਿਰਾਂ ਤੋਂ ਟੁੱਟੀਆਂ ਹੋਈਆਂ ਨੇ, ਇਹ ਗੱਲ ਆ।
ਕੋਈ ਹਲਕਾ ਇੰਚਾਰਜ ਨੂੰ ਕੋਈ ਜਾਂ ਕਾਰਪੋਰੇਸ਼ਨ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਜੇ ਜਿਹੜਾ ਬੰਦਾ ਕੋਈ ਕੰਪਲੇਂਟ ਕਰਦਾ ਹੈ, ਹੈਂ, ਉਹਦਾ ਜਿਹੜਾ ਕਾਰਵਾਈ ਹੈ ਟਾਈਮ ਨਾਲ ਹੋਣੀ ਚਾਹੀਦੀ ਹੈ।
ਜੀ ਜੀ।
ਇਹ ਨਹੀਂ ਇੱਥੇ ਕਹਿੰਦਾ ਹਾਂਜੀ ਮੰਡੇ ਨੂੰ ਹੋ ਜਾਏਗਾ ਤਾਂ ਇੱਕ ਮਹੀਨਾ ਉਹ ਕੰਮ ਹੀ ਨਹੀਂ ਹੁੰਦਾ। ਹਾਂ, ਬਾਕੀ ਆ ਜਿਹੜੀ ਮੇਨ ਰੋਡ ਹੈ ਗੁਰਦੁਆਰੇ ਤੋਂ ਲੈ ਕੇ ਮੰਦਰ ਤੋਂ ਅਖੀਰ ਤੱਕ, ਇੱਕ ਕੋਈ ਲਾਈਟ ਨਹੀਂ ਜਗਦੀ, ਕੋਈ ਲਾਈਟ ਨਹੀਂ ਜਗਦੀ।
ਕੋਈ ਲਾਈਟ ਤੇ ਰੋਡ ਠੀਕ ਹੈ ਬਣੇ ਦੇ?
ਹਾਂ, ਰੋਡ ਠੀਕ ਆ, ਮੇਨ ਰੋਡ ਆ, ਪਰ ਜੇ LNT ਵਾਲਿਆਂ ਨੇ ਜਿਹੜਾ ਨਾ ਕਿ ਆ ਪਾਈਪ ਪਾਉਣਾ ਸੀਗਾ, ਜਿੱਥੇ ਆ ਚੌਂਕ ਹੈ, ਆਹ ਚੌਂਕ ਹੈ, ਇੱਧਰਲਾ ਚੌਂਕ ਹੈ, ਉੱਥੇ ਇਹਨਾਂ ਨੇ ਖੱਡੇ ਆ, ਬੰਦਾ ਸਕੂਟਰ ਕਾਰ ਲੰਘਾਉਣੀ ਬੜੀ ਮੁਸ਼ਕਿਲ ਹੋ ਜਾਂਦੀ ਆ। ਐਟ ਪ੍ਰੈਜੈਂਟ ਵੀ ਹੁਣ ਲੀਕ ਹੋ ਗਿਆ ਹੈਗਾ ਪਾਣੀ ਸੀਵਰ ਦਾ, ਸੀਵਰ ਕੀ ਮੇਨ ਲਾਈਨ ਉਹ ਅਜੇ ਤੱਕ ਠੀਕ ਹੀ ਨਹੀਂ ਹੋਈ, ਉੱਥੇ ਇੰਨਾ ਪਾਣੀ ਖੜ੍ਹਾ।
हाँ जी, क्या नाम है आपका?
मेरा नाम जयप्रकाश है।
कहाँ के रहने वाले हो आप?
मैं यहीं पंजाब में रहता हूँ पिछले एक साल से।
ये कौन सी जगह पंजाब?
ये सूर्य एन्क्लेव फ्लैटों में रहते हैं।
सूरज इंक्लेव।
हाँ जी।
अच्छा, हम आपके इस एरिया का कर रहे थे, क्या हालात है आपके यहाँ?
रोड बरसात में तो काफ़ी पानी खड़ी हो जाती है, रोड की दिक्कत है, काफ़ी जगह पे टूटे हुए हैं, उसका सही होना चाहिए। स्ट्रीट लाइट कहीं कहीं पे बंद है, उसको सही होना चाहिए था। और रोड की जैसे कि आप थोड़ा आगे में जाओगे काफ़ी टूटा हुआ है, कीचड़ लगे हुए हैं, बाइक वगैरह कार वगैरह जाने में दिक्कत होती है। और नहीं, उनसे कोई मुलाकात नहीं हुआ, नहीं उनका पता नहीं है जी।
कभी सुना उनके बारे में?
हाँ नहीं सर, नहीं, ओवरऑल ठीक है।
नहीं सुना भी नहीं।
बाकी रोड का जैसे बरसात में काफ़ी थोड़ा दिक्कत हो जाता है, वो अगर सही हो जाए तो ज़्यादा बेटर है ये।
ਮੈਂ ਬਈ ਇੱਥੇ ਰਹਿੰਦਾ ਸੂਰਨ ਇਨਕਲੇਵ ਦੇ ਵਿੱਚ ਨਾ, ਤੇ ਮੇਰਾ ਨਾਮ ਕਾਰਤਿਕ ਸ਼ਰਮਾ ਜੀ, ਗੁਰੂ ਗੋਬਿੰਦ ਸਿੰਘ ਐਵਨਿਊ ਰਹਿ ਰਿਹਾ। ਅੱਜ ਮੈਂ ਹੋ ਗਿਆ ਮੈਨੂੰ 1.5-2 ਸਾਲ ਹੋ ਗਏ ਇੱਥੇ ਆਏ ਨੂੰ। ਉਹ ਸਾਡੇ ਰਿਲੇਟਿਵ ਰਹਿੰਦੇ 10 ਕੁ ਸਾਲਾਂ ਤੋਂ। ਉਹ ਏਰੀਆ ਪਹਿਲੇ ਤਾਂ ਠੀਕ ਸੀਗਾ, ਡਿਵੈਲਪ ਹੋ ਰਹੀ ਸੀ, ਫਿਰ ਰੁਕ ਗਈ ਡਿਵੈਲਪਮੈਂਟ ਤੇ ਨਵੇਂ ਨਵੇਂ ਘਰ ਕੱਟੇ, ਏਰੀਆ ਕੱਟੇ, ਸਹੀ ਸੀ, ਆਪਾਂ ਵੀ ਸੋਚ ਕੇ ਆਏ, ਪਰ ਕੋਈ ਡਿਵੈਲਪਮੈਂਟ ਹੋ ਨਹੀਂ ਰਹੀ। ਨਾ ਕੋਈ ਸਰਕਾਰੀ ਪਾਰਕ ਹੈ, ਨਾ ਡਿਵੈਲਪਮੈਂਟ ਹੈ, ਨਾ ਪਲਾਂਟਿੰਗ ਹੋ ਰਹੀ ਇੱਥੇ। ਤੇ ਆਹ ਰੋਡ ਵੀ ਟੁੱਟੀ, ਗੁਰਦੁਆਰੇ ਮੰਦਿਰ ਰਾਮ ਮੰਦਿਰ ਹੈਗਾ ਇੱਥੇ ਮੇਨ, ਉਹਦੇ ਕੋਲ ਰੋਡ ਟੁੱਟੀ ਰਹਿੰਦੀ ਇਸ ਸਾਈਡ ਤੇ, ਤੁਹਾਨੂੰ ਜੇ ਪਤਾ ਹੋਵੇ। ਬਾਕੀ ਇੱਧਰੋਂ ਸੂਰਨ ਇਨਕਲੇਵ ਨੂੰ ਰੋਡ ਜਾਂਦੀ, ਉਹ ਵੀ ਕਦੋਂ ਦੀ ਡਬਲ ਵਾਲੀ ਪਾਈਪਲਾਈਨ ਲਈ ਪੱਟੀ ਹੈ, ਹੁਣ ਇੱਕ ਸਾਈਡ ਚੱਲਦੀ, ਉਹਦੀ ਕੋਈ ਫਾਇਦਾ ਨਹੀਂ। 10-10 ਲੱਖ ਰੁਪਏ ਮੱਲਾ ਡਿਮਾਂਡ ਕਰਦੇ ਪਏ, ਫਾਇਦਾ ਕੀ ਸਾਨੂੰ ਇਸ ਏਰੀਏ 'ਚ ਰਹਿਣ ਦਾ? ਕੋਈ ਪਾਰਕ ਨਹੀਂ ਹੈਗਾ, ਕੋਈ ਫੈਸਿਲਿਟੀ ਨਹੀਂ ਹੈਗੀ ਇੱਥੇ ਰਹਿਣ ਨੂੰ। ਬਾਕੀ ਮੈਂ ਅੱਗੇ ਰਹਿੰਦਾ ਉਸ ਸਾਈਡ 'ਤੇ ਥੋੜ੍ਹਾ ਜਿਹਾ ਪਲਾਜ਼ਾ ਚੱਲਦਾ, ਬਾਕੀ ਹੈ ਨਹੀਂ ਕੁਛ ਖਾਸ ਵਿਊ ਦੇਖਿਆ ਜਾਵੇ ਤੇ। ਬਾਕੀ ਕੋਠੀ ਦੇ ਪਿੱਛੇ ਸੱਪ ਜਿਹੇ ਵੀ ਨਿਕਲੇ ਹੈਗੇ ਆ। ਤੇ ਜੇ ਬੱਚਿਆਂ ਨੂੰ ਕਹੀਏ ਇੰਡੋਰ ਐਕਟੀਵਿਟੀ ਉਹੀ ਰਹਿ ਗਈਆਂ, ਘਰ ਹੀ ਖਿਲਾ ਲਓ, ਵੱਡਾ ਪਲਾਟ ਲੈ ਲਓ, ਅੰਦਰ ਖੇਲ ਲਓ, ਬਾਹਰ ਤੇ ਖੇਲਣ ਨੂੰ ਫਾਇਦਾ ਨਹੀਂ। ਬਾਕੀ ਨਾ ਸੜਕਾਂ ਬਣ ਰਹੀਆਂ, ਨਾ ਪੈਚ ਵਰਕ ਹੋ ਰਹੇ ਆ, ਕੋਈ ਸਾਨੂੰ ਉੱਥੇ ਫਾਇਦਾ ਨਹੀਂ ਦਿਖ ਰਿਹਾ। ਤੇ ਮੈਂ ਨਹੀਂ ਸੁਜੈਸਟ ਕਰਦਾ ਕਿ ਹੁਣ ਜੇ 10-12 ਲੱਖ ਲਾਣਾ ਤਾਂ ਇਸ ਏਰੀਏ 'ਚ ਲਾਇਆ ਜਾਵੇ। ਮੇਰਾ ਪੁਆਇੰਟ ਆਫ View ਆਈ ਕਿ ਮੈਂ ਜੇ 10-12 ਲੱਖ ਲਾਉਣ ਨੂੰ ਰਾਜੀ ਹਾਂ ਇਸ ਕੋਠੀ 'ਤੇ, ਤੇ 10 ਮਰਲੇ ਇੱਥੇ ਲੈਂਡ ਹੈ ਘੱਟ ਤੋਂ ਘੱਟ। ਤੇ ਜੇ ਮੈਂ ਇੱਥੇ ਕਰੋੜ ਸਵਾ ਕਰੋੜ ਦੇ ਪਹਿਲੇ ਜਗ੍ਹਾ ਲਵਾਂ, 2 ਕਰੋੜ ਲਾਵਾਂ, ਤੇ 3 ਕਰੋੜ ਦਾ ਮੈਨੂੰ ਨਹੀਂ ਸਮਝ ਲੱਗ ਰਹੀ ਇੱਥੇ ਲਾਉਣ ਦੀ ਕੋਈ ਹੈਗੀ ਗੱਲਬਾਤ ਇੱਥੇ। ਵੀ ਏਰੀਆ ਕੱਟੇ ਵੀ 25 ਸਾਲ ਹੋ ਗਏ, ਗੁਰੂ ਗੋਬਿੰਦ ਸਿੰਘ ਐਵਨਿਊ 25 ਸਾਲਾਂ ਤੋਂ ਨਹੀਂ ਡਿਵੈਲਪ ਹੋ ਰਿਹਾ। ਇੰਪਰੂਵਮੈਂਟ ਟਰਸਟ ਦੇ ਅੰਦਰ ਹੈ, ਉਹਨਾਂ ਦੇ ਆਪਣੇ ਨਹੀਂ ਦਫ਼ਤਰ ਡਿਵੈਲਪਮੈਂਟ, ਤਾਂ ਲੋਕਾਂ ਨੂੰ ਕੀ ਡਿਵੈਲਪਮੈਂਟ ਦੇਣੀ ਉਹਨਾਂ ਨੇ? ਟੁੱਟੇ ਪਏ ਆ, ਖੱਜਲ ਇੰਨੇ ਖਰਾਬੀ ਹੋ ਗਿਆ, NOC clear ਹੁੰਦੀ ਆ ਉਹਨਾਂ ਦੀ, ND new due certificate ਬਣਾਉਂਦੇ ਹੋ, ਪਰ ਫਾਇਦਾ ਨਹੀਂ ਲੱਗਿਆ ਸਾਨੂੰ ਇੱਥੇ ਆ ਕੇ। ਇੰਨਾ ਹੋ ਗਿਆ ਸਾਲ ਤਾਂ ਚਲੋ ਹੁਣ ਰਹਿੰਦੇ ਪਏ, ਜਗ੍ਹਾ ਲਈ ਆ ਤੇ।
ਆਦਮੀ ਪਾਰਟੀ ਨੇ ਆਪਣੇ ਹਲਕਾ ਇੰਚਾਰਜ ਇੱਥੇ ਲਾਏ ਨੇ, ਉਹਨਾਂ ਨੂੰ ਮਿਲੇ ਹੋ ਤੁਸੀਂ?
ਅੱਛਾ ਜੀ, ਮੈਂ ਮਿਲਿਆ ਸੀ ਲਵ ਜੀ ਨੂੰ, ਮੈਂ ਕਿਹਾ ਸੀਗਾ ਪਿੱਛੇ ਜੇ, ਉਹ ਰੋਬਿਨ ਹੈਗੇ ਉਹਨਾਂ ਦਾ ਅਸਲੀ ਨਾਮ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਆ। ਉਹਨਾਂ ਨੇ ਹੁਣ ਉੱਥੇ ਇੱਕ ਸਾਈਡ 'ਤੇ ਕਰਾਈ ਹੈ ਡਿਵੈਲਪਮੈਂਟ ਉੱਥੇ।
ਉਹਦੇ ਕੌਂਸਲਰ ਨੇ ਨਾ।
ਹਾਂ, ਕਾਉਂਸਲਰ ਉਹਨਾਂ ਨੂੰ ਹੀ ਮਿਲਿਆ ਜੀ ਮੈਂ, ਉਹਨਾਂ ਨੂੰ ਉਹਨਾਂ ਲਾਈਟਾਂ ਲਵਾਈਆਂ, ਉਹ ਕਚਰਾ ਸਾਰਾ ਦੂਜੀ ਲਾਈਨ 'ਤੇ ਸ਼ਿਫਟ ਹੋ ਗਿਆ ਰਣਜੀਤ ਸਿੰਘ ਐਵਨਿਊ ਵੱਲ, ਤੇ ਸਾਨੂੰ ਉਹਦਾ ਵੀ ਕੁਝ ਖਾਸ ਨਹੀਂ ਫਿਰ ਬੈਨੀਫਿਟ ਹੋਇਆ। ਇੱਕ ਸੜਕ ਤੋਂ ਹਟ ਕੇ ਦੂਜੀ ਸੜਕ 'ਤੇ ਚਲਾ ਗਿਆ। ਉਹ ਸਾਰੇ ਪਾਸੋਂ ਹਟੇ ਫੇਰ ਹੀ ਫਾਇਦਾ ਨਾ। ਉਹੀ ਬਿਮਾਰੀਆਂ ਦੇ ਘਰ, ਨਿਆਣਿਆਂ ਦੇ ਮੱਛਰ, ਮਲੇਰੀਆ, ਡੇਂਗੂ ਫੇਰ ਉੱਥੇ ਖੜੇ, ਪਾਣੀ ਵੀ ਇੱਥੇ ਰੋਡ 'ਤੇ ਰਹਿੰਦਾ ਹੈ ਖੜਾ। ਆ ਪਿੱਛੇ ਮੀਂਹ ਪਿਆ ਫੇਰ ਖੜਾ ਹੋ ਗਿਆ ਸੀ ਪਾਣੀ।
ਤੇ ਅੱਛਾ, ਉਹਨਾਂ ਨੂੰ ਹਾਲੇ ਮੈਂ ਮਿਲਿਆ ਨਹੀਂ ਜੀ, ਆਪਣੇ ਆਪ ਨਹੀਂ ਮਿਲਿਆ ਮੈਂ ਉਹਨਾਂ ਨੂੰ।
ਸੁਣਿਆ ਉਹਨਾਂ ਬਾਰੇ ਤੁਸੀਂ?
ਨਹੀਂ, ਹਾਲੇ ਮੇਰੀ ਗੱਲ ਨਹੀਂ, ਮੈਂ ਰੋਬਿਨ ਜੀ ਨੂੰ ਮਿਲਿਆ ਤਾਂ ਉਹਨਾਂ ਨੇ ਥੋੜ੍ਹੀ ਕਰਾਈ ਸੀ ਡਿਵੈਲਪਮੈਂਟ, ਬਾਕੀ ਦਾ
ਜਿਹੜੇ ਹਲਕਾ ਇੰਚਾਰਜ ਇੱਥੇ ਆਮ ਆਦਮੀ ਪਾਰਟੀ ਲਾਏ, ਉਹਨਾਂ ਬਾਰੇ ਸੁਣਿਆ ਤੁਸੀਂ?
ਨਹੀਂ, ਹਾਲੇ ਮੈਂ ਉਹਨਾਂ ਬਾਰੇ ਨਹੀਂ ਗੱਲ ਹੋਈ ਮੇਰੀ।
ਜਾਣਦੇ ਉਹਨਾਂ ਨੂੰ ਕੌਣ ਲੱਗੇ ਨੇ?
ਨਹੀਂ, ਹਾਲੇ ਮੈਨੂੰ ਨਹੀਂ ਪਤਾ, ਮੈਨੂੰ ਉਸ ਬਾਰੇ ਨਹੀਂ, ਉਹਨਾਂ ਨੂੰ ਨਹੀਂ ਪਤਾ।
ਮੈਂ ਨੂਰਪੁਰੋਂ ਤੋਂ ਆਇਆ ਜੀ।
ਅੱਛਾ, ਤੁਸੀਂ ਇੱਥੇ ਕੀ ਦੇਖਿਆ? ਤੁਸੀਂ ਇੱਥੇ ਪਹੁੰਚੇ ਆ, ਤੁਸੀਂ ਜਲੰਧਰ ਆਏ ਆ।
ਮੈਂ ਬਸ ਇੱਧਰ ਆਉਂਦਾ ਰਹਿੰਦਾ, ਮੈਂ ਆਪਣਾ ਕੰਪਿਊਟਰ ਕਲਾਸ ਨੂੰ ਆਉਂਦਾ ਅਤੇ ਉਹਦੇ ਲਈ ਥੋੜ੍ਹਾ ਜਿਹਾ ਮੈਂ ਟਾਈਮ ਫਰੀ ਹੁੰਦਾ ਤਾਂ ਮੈਂ ਪਾਰਕ 'ਤੇ ਆ ਜਾਂਦਾ ਆਪਣਾ।
ਅੱਛਾ, ਕੀ ਪਾਰਕ 'ਚ ਕਿੱਦਾਂ ਦਾ ਹੈ, ਕੀ ਹੈਗਾ?
ਪਾਰਕ 'ਚ ਠੀਕ ਹੀ ਆ ਸਰ, ਸਫਾਈ ਵੀ ਦੇਖ ਲਓ ਤੁਹਾਡੇ ਸਾਹਮਣੇ ਹੀ, ਇੱਦਾਂ ਦੇ ਝੂਲੇ ਝੂਲੇ ਵੀ ਉੱਦਾਂ ਦੇ ਬੰਨੇ ਹੋਏ ਆ, ਬੱਚਿਆਂ ਨੂੰ ਖੇਡਣ ਵਾਸਤੇ ਦਿੱਤਾ ਨਹੀਂ ਹੈਗਾ ਅਤੇ ਬੰਨ੍ਹ ਕੇ ਕਾਫੀ ਚਿਰ ਹੋ ਗਏ ਆ, ਇੱਦਾਂ ਹੀ ਬੰਨੇ ਪਏ ਆ। ਰਾਤ ਨੂੰ ਵੀ ਮੈਂ ਕਈ ਵੇਲੇ ਆਉਂਦਾ ਤਾਂ ਲਾਈਟਾਂ ਲੂਈਟਾਂ ਰਾਤ ਨੂੰ ਜਗਦੀਆਂ, ਦਿਨੇ ਜਲਾਈਆਂ ਹੋਈਆਂ, ਦਿਨੇ ਕੀ ਕੰਮ ਲਾਈਟਾਂ ਦਾ। ਸੜਕਾਂ ਵਿੱਚ ਵਿੱਚ ਸਹੀ ਹੈ, ਜਿਹੜਾ ਆਪਣਾ ਅੱਗੇ ਅੱਗੇ ਪੋਸ਼ ਏਰੀਆ ਉੱਥੇ ਤਾਂ ਸਹੀ ਹੈ, ਜਿਹੜਾ ਪਿੱਛੇ ਏਰੀਆ ਹੈਗਾ ਆ, ਜਿੱਦਾਂ ਬਸਤੀਆਂ ਬੁਸਤੀਆਂ ਆ ਜਾਂਦੀ ਪਿੱਛੇ, ਇੱਦਾਂ ਝੋਪੜਪੱਟੀ, ਉੱਥੇ ਤਾਂ ਟੁੱਟਾ ਹੀ ਆ। ਉੱਧਰ ਵੀ ਲਾਈਟਾਂ ਲੂਟਾਂ ਦਾ ਕੋਈ ਨਹੀਂ ਆ, ਰਾਤ ਨੂੰ ਡਰ ਡੁਰ ਜਿਹਾ ਹੁੰਦਾ ਆ ਆਉਣ ਨੂੰ ਕਿਉਂਕਿ ਜੰਗਲੀ ਕੁੱਤੇ ਵਗੈਰਾ ਵੀ ਬਹੁਤ ਘੁੰਮਦੇ ਉੱਧਰ ਨੂੰ ਪਿੱਛੇ, ਜੰਗਲੀ ਸੂਰ ਵਗੈਰਾ ਵੀ ਹੈਗੇ ਆ, ਤਾਂ ਉਹੀ ਆ ਖਤਰਾ। ਅੱਗੇ ਅੱਗੇ ਸਹੀ ਆ ਬਸ, ਪਿੱਛੇ ਕੁੱਖ ਨਹੀਂ ਹੈਗਾ। ਜਿੱਦਾਂ ਪਾਰਕ 'ਚ ਵੀ ਸਰ ਇੱਦਾਂ ਕਈ ਵੇਲੇ ਆਉਂਦੇ ਆਪਾਂ ਤਾਂ ਦੇਖਦੇ ਆ ਕਿ ਦਿਨੇ ਦਿਨੇ ਆ ਕੇ ਬੱਚੇ ਨਿਆਣੇ ਨਾ ਛੋਟੇ ਛੋਟੇ ਆ ਕੇ ਨਸ਼ੇ ਨੁਸ਼ੇ ਬਹੁਤ ਕਰਦੇ ਆ। ਵਿਚਕਾਰਲਾ ਜਿਹੜਾ ਏਰੀਆ ਹੈਗਾ ਉਹਦੇ ਵਿੱਚ ਜਾ ਕੇ ਦੇਖੋਗੇ ਤੁਸੀਂ ਪੇਪਰ ਪੂਪਰ ਸਿੱਟੇ ਹੁੰਦੇ ਵਾਹਵਾ, ਉੱਥੇ ਬਹਿਣ ਨੂੰ ਵੀ ਹੁੰਦਾ ਨਹੀਂ ਆ। ਫਿਰ ਆਉਂਦੇ ਰਹਿੰਦੇ ਦਿਨੇ। ਹੁਣ ਜਿਹੜੇ ਅੰਕਲ ਹੈਗੇ ਜਿਹੜੇ ਮੇਨ ਗੇਟ 'ਚ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਆ, ਬਟ ਉਹ ਦੇਖਦੇ ਨਹੀਂ ਆ, ਬਸ ਆਪਣਾ ਅੰਦਰ ਬੈਠੇ ਰਹਿੰਦੇ ਉਹ। ਇਹ ਤਾਂ ਹੈਗੀ ਆ ਸਰ, ਹੁਣ ਬਾਹਰ ਦੇਖੋ ਬੋਰਡ ਹੀ ਇੰਨਾ ਵੱਡਾ ਲਾਇਆ ਹੋਇਆ, ਸਿਕਿਉਰਿਟੀ ਵਾਲੇ ਦਾ ਨੰਬਰ ਹੈਗਾ, ਵਾਈਸ ਪ੍ਰੈਜ਼ੀਡੈਂਟ, ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਨੂੰ ਵੀ ਤਾਂ ਆ ਕੇ ਦੇਖਣਾ ਚਾਹੀਦਾ ਆਪਣਾ ਅੱਗੇ ਨੂੰ। ਬੋਰਡ ਲਾਉਣ ਨਾਲ ਕੀ ਹੁੰਦਾ ਸਰ, ਬੋਰਡ ਤਾਂ ਖੜ੍ਹਾ ਹੀ ਹੈਗਾ ਆ, ਕਈ ਵੇਲੇ ਆ ਕੇ ਵੀ ਦੇਖਣ ਕਿ ਕੀ ਚੱਲਦਾ ਕੀ ਨਹੀਂ ਚੱਲਦਾ। ਹੁਣ ਮੁੰਡੇ ਭਾਈ ਇਹੀ 18, 19, 16 ਦੇ ਵੀ ਹੈਗੇ ਆ, ਕਰਦੇ ਹੁਣ ਭਾਈ ਜਿਹੜਾ ਵੱਡਾ ਹੈਗਾ ਆ ਉਸ ਛੋਟੇ ਨੂੰ ਵੀ ਮਗਰ ਲਾਈ ਫਿਰਦਾ, ਇਹ ਚੱਕਰ ਆ।
ਜੀ ਸਰ, ਕੀ ਹਾਲ ਹੈ? ਕੀ ਨਾਮ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਹੈ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੈਂ ਏਕਤਾ ਨਗਰ ਚੁਗਿੱਟੀ ਜਲੰਧਰ ਦਾ ਰਹਿਣ ਵਾਲਾ।
ਅੱਛਾ, ਏਰੀਆ ਦੇ ਕੀ ਹਾਲਾਤ ਨੇ ਇਸ ਟਾਈਮ?
ਹਾਲਾਤ ਇਸ ਟਾਈਮ ਤੋਂ ਬਰਸਾਤਾਂ ਕਰਕੇ ਸੜਕਾਂ ਦਾ ਬੁਰਾ ਹਾਲ ਹੈ। ਕਾਫੀ ਖੱਡੇ ਖੁੱਡੇ ਸੜਕਾਂ ਦੇ ਵਿੱਚ ਪਏ ਆ ਤੇ ਆਉਣਾ ਜਾਣਾ ਬੜਾ ਮੁਸ਼ਕਲ ਹੁੰਦਾ ਹੈ।
ਵੱਡੀ ਸਮੱਸਿਆ ਤਾਂ ਸੜਕਾਂ ਦੀ ਹੈ, ਹੋਰ ਤਾਂ ਕੋਈ ਨਹੀਂ, ਹੋਰ ਤਾਂ ਠੀਕ ਹੀ ਹੈ ਤਕਰੀਬਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਗਤਾਰ ਸਿੰਘ ਜੀ ਲੰਮੇ ਪਿੰਡ ਤੋਂ। ਇੱਥੇ ਜੀ ਮਤਲਬ ਕਿ ਇਹ ਰੋਜੀ ਪਾਰਕ ਬਹੁਤ ਵਧੀਆ ਬਣਿਆ ਹੋਇਆ। ਬਾਕੀ ਜਿਹੜੇ ਸ਼ਾਮ ਨੂੰ ਦੁਪਹਿਰ ਨੂੰ ਇੱਥੇ ਆਉਂਦੇ ਆ ਬੰਦੇ, ਮਤਲਬ ਕਿ ਕੁੜੀਆਂ ਮੁੰਡੇ ਵੀ ਆਉਂਦੇ ਆ, ਤੋ ਗਲਤ ਵਿੱਚ ਆਉਂਦੇ ਆ। ਇਸ ਕਰਕੇ ਦੂਜੇ ਵੀ ਤਾਂ ਜਿਹੜੇ ਸੈਰ ਕਰਨ ਵਾਲੇ ਆਉਂਦੇ ਤਾਂ ਉਹ ਆਉਂਦੇ ਹੀ ਆ, ਬਾਕੀ ਅੱਛਾ ਨਹੀਂ ਲੱਗਦਾ। ਇਸ ਕਰਕੇ ਮਤਲਬ ਕਿ ਦੂਜੇ ਵੀ ਅਸੀਂ ਆਉਂਦੇ ਆ, ਡੇਲੀ ਆਉਂਦੇ ਇੱਥੇ ਗੇੜਾ ਲਾਉਣ। ਪ੍ਰਧਾਨ ਜੀ ਆ ਸਾਡੇ ਸਰਦਾਰ ਗੁਰਨਾਮ ਸਿੰਘ ਜੀ, ਤਾਂ ਵਧੀਆ ਬੰਦੇ ਆ। ਬਾਕੀ ਹੋਰ ਜਿਹੜੇ ਸ਼ਾਮ ਨੂੰ ਆਉਂਦੇ ਆ ਵਧੀਆ ਬੰਦੇ, ਜਿਹੜੇ ਦੁਪਹਿਰ ਨੂੰ ਆਉਂਦੇ ਆ ਮੁੰਡੇ ਜਾਂ ਕੁੜੀਆਂ ਆਉਂਦੇ ਆ ਕਾਜੀ ਮੰਡੀ ਤੋਂ ਜਾਂ ਨਾਲ ਦੇ ਹੋਰ ਪਾਸੇ ਆਉਂਦੇ ਆ, ਉਹ ਥੋੜ੍ਹੀ ਹਰਕਤ ਕਰਦੇ। ਬਾਕੀ ਉੱਦਾਂ ਬਿਲਕੁਲ ਆਹ ਮੁਹੱਲਾ ਵੀ ਬਹੁਤ ਵਧੀਆ, ਜੋ ਕਲੋਨੀ ਗੁਰੂ ਗੋਬਿੰਦ ਸਿੰਘ ਐਵਨਿਊ। ਹਾਂ, ਅਸੀਂ ਨਾ ਮਤਲਬ ਵੀ ਇੱਕ ਦਿਨ ਤੇ ਵੀ ਦੇਖੀ ਆ ਮੁੰਡੇ ਕੁੜੀਆਂ ਇੱਥੇ ਕੋਲਡ ਡਰਿੰਕ ਪੀਂਦੇ ਆ, ਵਿੱਚ ਦੂਜੇ ਸੋਡੇ ਦੀਆਂ ਬੋਤਲਾਂ, ਵਿੱਚ ਦੂਜੇ ਵੀ ਸ਼ਰਾਬ ਵੀ ਇੱਕ ਦਿਨ ਪੀਣ ਡਏ ਸੀ, ਉਹਨਾਂ ਨੂੰ ਦਬਕਿਆ, ਇੱਥੇ ਸਿੱਟ ਜਾਂਦੇ ਉੱਦਾਂ ਹੀ ਸਭ ਕੁਛ। ਦੇਖਭਾਲ ਮਤਲਬ ਕਿ ਸਰਦਾਰ ਗੁਰਨਾਮ ਸਿੰਘ ਰੋਕਦੇ ਵੀ ਬਥੇਰਾ ਹੈਗੇ ਉਹਨਾਂ ਨੂੰ, ਪਰ ਮਤਲਬ ਕਿ ਨਹੀਂ ਰੋਕਦੇ। ਬਾਕੀ ਰਮਨ ਥਾਣੇ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਆ, ਉਹ ਜ਼ਰੂਰ ਦੁਪਹਿਰ ਨੂੰ ਮਤਲਬ ਕਿ ਜੇ ਦੋ ਤਿੰਨ ਗੇੜੇ ਮਾਰਨ, ਇਸ ਕਰਕੇ PCR ਵਾਲੇ ਉਹ ਸਹਾਇਤਾ ਦੇਣ। ਤੇ ਬਾਕੀ ਵਧੀਆ ਏਰੀਆ, ਤੇ ਜਿਹੜੇ ਬਾਹਰੋਂ ਆਣ ਕੇ ਆਪਣੇ ਭੈਣ ਭਰਾ ਬਸੇ ਆ, ਵਧੀਆ ਬੰਦੇ ਆ। ਸੜਕਾਂ ਦਾ ਤੇ ਜੇ ਵੀ ਦੇਖੋ ਜੀ, ਜਦੋਂ ਆਪਾਂ ਮਤਲਬ ਕਿ ਵੀ ਇੱਥੇ ਅਫਸਰ ਰਹਿੰਦੇ ਆ, ਸੂਰਿਆ ਕਲੇਮ ਵੱਡੇ ਵੱਡੇ ਅਫਸਰ ਰਹਿੰਦੇ ਆ, ਇਸ ਕਰਕੇ ਜਿਹੜੇ ਤੇ ਵੀ ਆ ਹੈਗੇ ਆ ਤੇ ਕਾਰਾਂ ਵਾਲਾ ਜਿਹੜਾ ਸ਼ੋਰੂਮ ਆ ਹਾਂਡਾ ਵਾਲਿਆਂ ਦਾ, ਉਹ ਦੂਜੇ ਵੀ ਤਾਂ ਉੱਥੇ ਸਾਹਮਣੇ ਮਤਲਬ ਕਿ ਜਿਹੜਾ ਉਹਨਾਂ ਦਾ ਪਾਈਪਲਾਈਨ ਹੈ ਉਹ ਸਾਰਾ ਲੀਕ ਹੁੰਦੀ ਆ, ਉਹਦਾ ਕਰਕੇ ਮਤਲਬ ਕਿ ਸਾਰਾ ਜੋ ਸਰਵਿਸ ਰੋਡ ਆ ਟੁੱਟਿਆ ਹੋਇਆ। ਜਿਹੜੀਆਂ ਗੱਡੀਆਂ ਮਤਲਬ ਕਿ ਜੋ ਡੀਪੂ ਚੋਂ ਨਿਕਲਦੀਆਂ ਤੇ ਉਹ ਜਿੱਥੇ ਜਾਂਦੀਆਂ ਉੱਥੇ ਜਾਣ। ਇਹ ਮਤਲਬ ਕਿ ਵੀ ਸਰਵਿਸ ਰੋਡ ਸਾਰਾ ਰੋਕ ਕੇ ਤੇ ਉਹ ਹੀ ਬੈਠੇ ਆ। ਬਾਕੀ ਜਿਹੜੇ ਪੁਲਿਸ ਅਫਸਰਾਂ ਨੂੰ ਬੇਨਤੀ ਆ, ਉਹ ਜ਼ਰੂਰ ਮਤਲਬ ਕਿ ਨਿਗਾਹ ਮਾਰਨ।
ਸਤਿ ਸ਼੍ਰੀ ਅਕਾਲ ਜੀ। ਹਰਵਿੰਦਰ ਸਿੰਘ। ਸੜਕਾਂ ਤੇ ਜਦੋਂ ਦੇ ਅਸੀਂ ਆਏ ਆ ਜੀ, ਅਸੀਂ ਤਾਂ ਆਹੀ ਹਾਲ ਦੇਖਿਆ ਜੋ ਤੁਹਾਡੇ ਸਾਹਮਣੇ ਆ। ਮਤਲਬ ਲਾਈਟਾਂ ਵੀ ਆ ਹੁਣ ਜਾ ਕੇ ਠੀਕ ਹੋਈਆਂ ਕਿੰਨੇ ਸਾਲਾਂ ਬਾਅਦ। ਹਾਂਜੀ, ਸਾਨੂੰ 10 ਸਾਲ ਹੋ ਗਏ ਜੀ। ਅਸੀਂ ਤੇ ਡਿਵੈਲਪਮੈਂਟ ਸੋਚ ਕੇ ਆਏ ਸੀ ਵੀ ਏਰੀਆ ਡਿਵੈਲਪ ਹੋਏਗਾ, ਵਧੀਆ ਹੋਏਗਾ। ਹਾਂਜੀ, ਨਹੀਂ, ਪਹਿਲੇ ਵਿੱਚੋਂ ਪਹਿਲੇ ਸੜਕ ਇੱਕ ਵਾਰੀ ਬਣੀ ਸੀਗੀ, ਉਸ ਤੋਂ ਬਾਅਦ ਜਦੋਂ ਆ ਪਾਈਪ ਪੂਈਪ ਇਹਨਾਂ ਨੇ ਪਾਏ ਆ, ਉਸ ਤੋਂ ਬਾਅਦ ਤਾਂ ਉਦੋਂ ਦਾ ਆਹੀ ਹਾਲਾਤ ਨੇ। ਹਾਂਜੀ।
ਇਹਦੇ ਹਲਕਾ ਇੰਚਾਰਜ ਇਸ ਕਰਕੇ ਨਵੇਂ ਲਾਏ ਆਮ ਆਦਮੀ ਪਾਰਟੀ ਦੇ, ਕੌਣ ਨੇ ਉਹ?
ਹਾਂਜੀ, ਕੋਹਲੀ ਸਾਹਿਬ। ਹਾਂਜੀ।
ਕੋਹਲੀ ਸਾਹਿਬ ਮਿਲੇ ਕਦੇ ਆਏ ਉਹ ਤੁਹਾਡੇ?
ਹਾਂਜੀ, ਆਏ ਆ, ਪਰ ਮੈਂ ਨਹੀਂ ਮਿਲਿਆ ਜੀ।
ਅੱਛਾ, ਕੀ ਉਹਨਾਂ ਨਾਲ ਕੋਈ ਰੱਖਿਆ ਉਹਨਾਂ ਬਾਰੇ ਮੁੱਦਾ?
ਹਾਂਜੀ, ਉੱਦਾਂ ਤਾਂ ਨਹੀਂ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਜੀ, ਆਹ ਲਾਈਟਾਂ ਲੂਈਟਾਂ ਉਹਨਾਂ ਨੇ ਚਾਲੂ ਕਰਵਾਈਆਂ ਸੀਗੀਆਂ। ਆਹ ਲਾਈਟਾਂ ਉਹਨਾਂ ਦੇ ਆਉਣ ਤੇ ਹੀ ਉਹਨਾਂ ਨੇ ਹੋਈਆਂ ਬਸ। ਅੱਗੇ ਤਾਂ ਬਹੁਤ ਮਾੜਾ ਹਾਲ ਸੀਗਾ ਜੀ, ਹਾਲੇ ਤਾਂ ਖੱਡੇ ਹੀ ਹੈ ਜੀ।
ਹਾਲੇ ਸੜਕਾਂ ਦਾ ਬਹੁਤ ਮਾੜਾ ਹਾਲ ਹੈ ਜੀ।
ਇਹ ਦੱਸੋ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਰਿਕਮੈਂਡ ਕਰੋਗੇ ਕਿ ਤੁਸੀਂ ਇਸ ਇਲਾਕੇ ਵਿੱਚ ਪਲਾਟ ਖਰੀਦੋ ਤੇ ਆਓ ਇੱਧਰ?
ਪਹਿਲੀ ਗੱਲ ਤਾਂ ਜੀ ਉੱਦਾਂ ਹੀ ਇਸੇ ਡਿਪਾਰਟਮੈਂਟ 'ਚ ਉੱਦਾਂ ਹੀ ਬੜਾ ਔਖਾ ਕੰਮ ਹੈ ਤੇ ਅਸੀਂ ਕਿੱਦਾਂ ਸੁਜੈਸਟ ਕਰ ਦਿਆਂਗੇ, ਸਿੰਪਲ ਗੱਲ ਹੈ।
ਲਓ ਜੀ, ਇਹ ਸਰਦਾਰ ਜੀ ਨੇ ਤੇ ਬੜੇ ਸਿੰਪਲ ਤਰੀਕੇ ਨਾਲ ਗੱਲ ਸਮਝਾਤੀ ਹੈ ਕਿ ਅਸੀਂ ਕਦੀ ਕਿਸੇ ਹੋਰ ਰਿਸ਼ਤੇਦਾਰ ਨੂੰ ਰਿਕਮੈਂਡ ਕਰਾਂਗੇ ਹੀ ਨਹੀਂ, ਕਿਸੇ ਨੂੰ ਗਲਤੀ ਨਾਲ ਵੀ ਨਹੀਂ ਲੈ ਕੇ ਆਵਾਂਗੇ, ਕਿਉਂਕਿ ਇੱਥੇ ਪਤਾ ਨਹੀਂ ਕਿਹੜੇ ਮੋੜ ਦੇ ਉੱਤੇ ਨੰਗੀਆਂ ਤਾਰਾਂ ਤੋਂ ਕਿਸੇ ਦੇ ਬੱਚਿਆਂ ਨੂੰ ਕਰੰਟ ਲੱਗ ਜਾਏ, ਕਿਹੜੇ ਜੀਵ ਨੂੰ ਕੋਈ ਝਟਕਾ ਲੱਗ ਜਾਏ, ਕਿਹਦੀ ਜਾਨ ਨੂੰ, ਹਰ ਵਿਅਕਤੀ ਦੀ ਜਾਨ ਨੂੰ ਹਰ ਵਕਤ ਜਾਨ ਦਾ ਖੌਅ ਬਣੇ ਹੁੰਦੇ ਨੇ ਖੰਭੇ। ਇਹ ਦੇਖੋ, ਬਿਲਕੁਲ ਨੀਵੀਆਂ ਤਾਰਾਂ, ਗੋਡੇ ਨਾਲੋਂ ਵੀ ਨੀਵੇਂ ਥਾਂ 'ਤੇ ਕੋਈ ਵੀ ਬੱਚਾ, ਕੋਈ ਵੀ ਵਿਅਕਤੀ ਜਾਣੇ ਅਣਜਾਣੇ ਗਲਤੀ ਨਾਲ ਇਹਨਾਂ ਨੂੰ ਹੱਥ ਲਾ ਸਕਦਾ ਹੈ, ਕਿਉਂਕਿ ਸਟਰੀਟ ਲਾਈਟਾਂ ਦਾ ਇੱਥੇ ਕੋਈ ਭਰੋਸਾ ਨਹੀਂ ਕਿ ਕਿਸ ਵੇਲੇ ਜਗਦੀਆਂ ਨੇ। ਕਈ ਵਾਰ ਦਿਨੇ ਹੀ ਬੱਤੀ ਆਈ ਹੁੰਦੀ ਹੈ ਅਤੇ ਰਾਤ ਨੂੰ ਹਨੇਰਾ ਹੁੰਦਾ। ਇਹ ਲੋਕਾਂ ਦਾ ਉੱਥੇ ਕਹਿਣਾ। ਅਤੇ ਤੁਸੀਂ ਹੋਰ ਵੀ ਦੇਖ ਸਕਦੇ ਹੋ ਬਿਜਲੀ ਸਾਜ਼ੋ ਸਮਾਨ ਕਿਸ ਤਰ੍ਹਾਂ ਬਿਖਰਿਆ ਪਿਆ, ਹੁਣੇ ਤੁਹਾਨੂੰ ਦਿਖਾਉਂਦੇ ਹਾਂ। ਜਿਹੜਾ ਖੰਭਾ ਵਗੈਰਾ ਕੋਈ ਇਸ ਤਰ੍ਹਾਂ ਦਾ ਐਕਸਟਰਾ ਚੀਜ਼ ਬਣ ਜਾਂਦੀ ਹੈ, ਉਹ ਵੀ ਇੱਥੇ ਸੜਕਾਂ ਦੇ ਉੱਤੇ ਇਸੇ ਤਰੀਕੇ ਨਾਲ ਰੁਲਦੀ ਹੈ। ਤੁਸੀਂ ਇਹ ਦੇਖ ਸਕਦੇ ਹੋ, ਇਹ ਬਿਜਲੀ ਦਾ ਖੰਭਾ ਇਹ ਵੀ ਵਿੱਚ ਵਿਚਾਲੇ ਪਿਆ ਹੋਇਆ। ਕੋਈ ਵੀ ਵਿਅਕਤੀ ਜਿਹੜਾ ਇੱਥੋਂ ਲੰਘਦਾ ਅਤੇ ਉਹਦੀਆਂ ਤੁਸੀਂ ਨੰਗੀਆਂ ਤਾਰਾਂ ਅਤੇ ਇਸ ਤਰ੍ਹਾਂ ਬਿਖਰਿਆ ਸਮਾਨ, ਆਲੇ ਦੁਆਲੇ ਪਈ ਹੋਈ ਗੰਦਗੀ, ਝਾੜੀਆਂ ਉੱਗੀਆਂ ਹੋਈਆਂ ਨੇ ਉੱਚੀਆਂ ਉੱਚੀਆਂ। ਅਤੇ ਤੁਸੀਂ ਇਹ ਦੇਖ ਸਕਦੇ ਹੋ, ਜਿੱਥੇ ਕਰੋੜਾਂ ਰੁਪਈਆ ਲਾ ਕੇ ਕੋਠੀਆਂ ਬਣਾਈਆਂ ਨੇ, ਉੱਥੇ ਬਿਜਲੀ ਜਿਹੜੀ ਹੈ ਟਰਾਂਸਫਾਰਮਰ ਜਿਹੜਾ ਉਹ ਵੀ ਕਿੰਨਾ ਨੀਵਾਂ ਲੱਗਿਆ ਹੋਇਆ। ਇੱਥੇ ਵੀ ਜਿਉਂ ਦੀਆਂ ਤਿਉਂ ਸਾਰੇ ਖਤਰੇ ਜਿਹੜੇ ਆ ਮੌਜੂਦ ਨੇ। ਕੋਈ ਵੀ ਇਲਾਕਾ, ਕੋਈ ਵੀ ਥਾਂ ਇਹੋ ਜਿਹੀ ਨਹੀਂ ਜਿਹੜੀ ਖਤਰੇ ਤੋਂ ਖਾਲੀ ਹੋਵੇ। ਇਸ ਇਲਾਕੇ 'ਚ ਕਿਤੇ ਸੱਪਾਂ ਦਾ ਖਤਰਾ ਅਤੇ ਕਿਤੇ ਝਾੜੀ ਬੂਝੇ ਅਤੇ ਕਿਤੇ ਬਿਜਲੀ ਦਾ ਖਤਰਾ ਅਤੇ ਕਿਤੇ ਸੜਕਾਂ ਦੇ ਉੱਤੇ ਟੋਏ ਭਰਪੂਰ ਭਰਮਾਰ, ਜਿਨ੍ਹਾਂ ਦੇ ਵਿੱਚ ਡਿੱਗ ਜਾਣ ਦਾ ਬੱਚਿਆਂ ਨੂੰ ਕੱਪੜੇ ਤਾਂ ਗੰਦੇ ਹੋਣੇ ਬਹੁਤ ਨਿੱਕੀ ਜਿਹੀ ਮਾਮੂਲੀ ਜਿਹੀ ਗੱਲ ਹੈ। ਅਗਰ ਕਿਸੇ ਦੇ ਛਿੱਟੇ ਪੈ ਜਾਂਦੇ ਨੇ ਤਾਂ ਉਹ ਕਹਿੰਦਾ ਕੋਈ ਗੱਲ ਨਹੀਂ, ਛਿੱਟੇ ਪਏ, ਸ਼ੁਕਰ ਕਰੋ ਬਚਾਅ ਹੋ ਗਿਆ, ਮੈਂ ਡਿੱਗ ਗਿਆ ਅਤੇ ਡਿੱਗਿਆ ਨਹੀਂ ਅਤੇ ਸੱਟ ਨਹੀਂ ਲੱਗੀ। ਅਤੇ ਤੁਸੀਂ ਇਹ ਦੇਖ ਲਓ ਕਿਸ ਤਰੀਕੇ ਨਾਲ ਇੱਧਰੋਂ ਲੰਘਦੇ ਨੇ, ਸੜਕਾਂ ਕਿਵੇਂ ਪੂਰੀਆਂ ਦੀਆਂ ਪੂਰੀਆਂ ਟੁੱਟੀਆਂ ਪਈਆਂ, ਲੋਕਾਂ ਨੂੰ ਇੱਧਰੋਂ ਉੱਧਰੋਂ ਬਚ ਬਚਾ ਕੇ ਜਿਹੜਾ ਉਹ ਲੰਘਣਾ ਪੈਂਦਾ ਬੜੀ ਮੁਸ਼ਕਲ ਦੇ ਨਾਲ। ਸੋ ਤੁਹਾਡੇ ਨਾਲ ਜਿਹੜੀ ਗੱਲ ਕਰਾਈ ਹੈ, ਉੱਥੋਂ ਇਹਨਾਂ ਲੋਕਾਂ ਦੀ ਗੱਲਬਾਤ ਤੋਂ ਸਾਨੂੰ ਪਤਾ ਲੱਗ ਗਿਆ ਕਿ ਇਸ ਇਲਾਕੇ ਵਿੱਚ ਰਹਿਣਾ ਕੋਈ ਖਤਰੇ ਤੋਂ ਖਾਲੀ ਜਿਹੜਾ ਉਹ ਨਹੀਂ ਹੈ। ਅਤੇ ਹੁਣ ਆਪਾਂ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ, ਹਾਲੇ ਸਾਡੇ ਨਾਲ ਜੁੜੇ ਰਹੋ, ਹਾਲੇ ਹੋਰ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਣ ਵਾਲੀਆਂ ਨੇ। ਆਹ ਲਓ, ਹੁਣ ਤੁਹਾਨੂੰ ਇੱਕ ਹੋਰ ਨਵੀਂ ਥਾਂ 'ਤੇ ਲੈ ਆਏ ਹਾਂ। ਇਹ ਦੇਖੋ ਇੱਥੇ ਕਿਸ ਤਰੀਕੇ ਨਾਲ ਕਿੰਨੀ ਸ਼ਾਨਦਾਰ ਇਸ ਤਰ੍ਹਾਂ ਕੋਠੀਆਂ ਲੋਕਾਂ ਨੇ ਬਣਾਈਆਂ, ਪਰ ਚੌਕ ਲਾਗੇ ਤੁਸੀਂ ਇਹ ਦੇਖ ਲਓ, ਜਿੱਥੋਂ ਲੰਘਣਾ ਹੈ, ਇਹਨਾਂ ਸੜਕਾਂ ਦੇ ਉੱਤੋਂ ਲੰਘ ਕੇ ਇਹਨਾਂ ਸੁੰਦਰ ਕੋਠੀਆਂ ਤੱਕ, ਮਹਿਲਾਂ ਵਰਗੀਆਂ ਕੋਠੀਆਂ ਤੱਕ ਪਹੁੰਚਣਾ, ਜੇ ਉੱਥੋਂ ਤੱਕ ਹੀ ਨਾ ਪਹੁੰਚ ਹੋਵੇ ਤੇ ਕਿਹੜਾ ਐਸਾ ਵਿਅਕਤੀ ਹੋਏਗਾ ਜਿਹੜਾ ਇੱਥੇ ਕਰੋੜਾਂ ਰੁਪਈਏ ਲਾ ਕੇ ਇੱਥੇ ਨਗਰ ਵਸਾਏਗਾ? ਤਾਂ ਅੱਗੇ ਵਾਸਤੇ ਕੌਣ ਭਰੋਸਾ ਕਰੇਗਾ ਸਰਕਾਰੀ ਸਕੀਮਾਂ ਦੇ ਉੱਤੇ? ਕੌਣ ਲੋਕੀ ਜਿਹੜੇ ਆ ਉਹ ਰਿਸਕ ਲੈਣਗੇ ਕਿ ਹਾਂ ਅਸੀਂ ਭਾਈ ਉਮੀਦ ਕਰਾਂਗੇ ਕਿ ਇੰਨੇ ਅਟਰੈਕਟਿਵ ਨਾਵਾਂ ਦੇ ਉੱਤੇ ਨਗਰ ਵਸਾ ਤੇ ਗੁਰੂ ਗੋਬਿੰਦ ਸਿੰਘ ਐਵੀਨਿਊ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਐਵੀਨਿਊ ਤੇ ਹੋਰ ਪਤਾ ਨਹੀਂ ਸੂਰਿਆ ਇਨਕਲੇਵ, ਕਿਹੜੇ ਕਿਹੜੇ ਇਸ ਇਲਾਕੇ 'ਚ ਨਗਰ ਵਸ ਗਏ ਨੇ, ਪਰ ਹਾਲਾਤ ਜਿਹੜੇ ਆ ਉਹ ਆਮ ਜਿਹੜੇ ਸਲਮ ਕਲੋਨੀ ਵਾਲੇ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਸ਼ਾਇਦ ਇਸ ਤੋਂ ਬਿਹਤਰ ਹੁੰਦੇ ਨੇ। ਤੁਸੀਂ ਇਹ ਦੇਖ ਸਕਦੇ ਹੋ, ਇਹ ਸੜਕ ਦੇ ਵਿਚਾਲੇ ਇਸ ਤਰ੍ਹਾਂ ਲੱਗਦਾ ਇਹ ਕਿਸੇ ਦੂਰ ਦੁਰਾਡੇ ਖੇਤਰ ਦੀ ਖੱਡ ਦਾ ਨਜ਼ਾਰਾ, ਜਿੱਥੇ ਪੱਥਰ ਹੀ ਪੱਥਰ ਬਿਖਰੇ ਪਏ ਨੇ। ਇਸ ਸੜਕ ਦੇ ਵਿੱਚ ਬਰਸਾਤਾਂ ਦੇ ਦਿਨਾਂ 'ਚ ਇਹ ਖੱਡ ਬਣ ਗਈ ਸੀ। ਹੁਣ ਬੇਸ਼ੱਕ ਕੈਮਰੇ ਉੱਤੇ ਨਹੀਂ, ਪਰ ਮੂੰਹੋਂ ਮੂੰਹੀ ਪਰਸਨਲ ਮੁਲਾਕਾਤ ਵਿੱਚ ਲੋਕੀ ਇਹ ਵੱਡਾ ਸਵਾਲ ਜ਼ਰੂਰ ਦਾਗਦੇ ਨੇ ਕਿ ਆਮ ਆਦਮੀ ਪਾਰਟੀ ਆਪਣੇ ਹਲਕਾ ਇੰਚਾਰਜ ਦੀ ਪਹਿਲੇ ਦੀ ਬਦਨਾਮੀ ਤੋਂ ਬਾਅਦ ਨਵਾਂ ਹਲਕਾ ਇੰਚਾਰਜ ਲਿਆ ਕੇ ਆਪਣੀ ਦਿੱਖ ਨੂੰ ਪਏ ਹੋਏ ਡੈਂਟ ਦੀ ਪੂਰਤੀ ਤਾਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਹੈ, ਪਰ ਕੀ ਉਹ ਸਮੁੱਚਾ ਸਰਕਾਰੀ ਤੰਤਰ ਦੀ ਕਾਰਗੁਜ਼ਾਰੀ ਉੱਤੇ ਜਿਹੜਾ ਵੱਡਾ ਸਵਾਲੀਆ ਨਿਸ਼ਾਨ ਲੱਗ ਰਿਹਾ, ਉਹਦੇ ਉੱਤੇ ਵੀ ਕੁਝ ਉਹਨੂੰ ਰਿਮੂਵ ਕਰਨ ਵਾਸਤੇ ਵੀ ਕੁਝ ਕਰ ਪਾਏਗੀ ਜਾਂ ਨਹੀਂ, ਇਹ ਵੱਡਾ ਸਵਾਲ ਲੋਕ ਮਨਾਂ 'ਚ ਹਾਲੇ ਵੀ ਜਿਉਂਦਾ ਹੈ। ਜੀ ਸਾਡੀ ਜਲੰਧਰ ਸੈਂਟਰਲ ਹਲਕਾ ਦੀ ਰਿਪੋਰਟ ਨੰਬਰ 1, ਜਿਹਦੇ ਵਿੱਚ ਤੁਸੀਂ ਲੋਕਾਂ ਦੇ ਵਿਚਾਰ ਜਾਣਨੇ ਨੇ, ਤੁਹਾਨੂੰ ਪਤਾ ਲੱਗਿਆ ਕਿ ਇੱਥੇ ਸਟਰੀਟ ਲਾਈਟਾਂ ਦਾ ਕੀ ਹਾਲ ਹੈ, ਉੱਥੇ ਸੜਕਾਂ ਦੇ ਕੀ ਦਸ਼ਾ ਨੇ ਔਰ ਲੋਕੀ ਆਮ ਆਦਮੀ ਪਾਰਟੀ ਦੀ ਜਿਹੜੇ ਇੱਥੋਂ ਦੇ ਹਲਕਾ ਇੰਚਾਰਜ ਨੇ, ਜਿਨ੍ਹਾਂ ਤੋਂ ਉਮੀਦ ਹੈ ਕਿ ਉਹਨਾਂ ਨੂੰ ਅਗਲੀ ਵਾਰ ਇਲੈਕਸ਼ਨ ਲੜਾਣੀ ਹੈ ਆਮ ਆਦਮੀ ਪਾਰਟੀ ਨੇ, ਉਹਨਾਂ ਦੀ ਕੀ ਪੋਜੀਸ਼ਨ ਹੈ, ਇਹਦੇ ਬਾਰੇ ਕੋਈ ਨਾ ਕੋਈ ਤਾਂ ਗਿਆਨ ਜ਼ਰੂਰ ਹੋ ਗਿਆ ਹੋਵੇਗਾ ਤੇ ਬਾਕੀ ਪਤਾ ਲੱਗੇਗਾ, ਖੁਲਾਸਾ ਹੋਏਗਾ ਅਗਲੀਆਂ ਕੜੀਆਂ 'ਚ। ਤੋ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸਾਡੇ ਨਾਲ ਜੁੜੇ ਰਹੋ ਲਗਾਤਾਰ ਰੋਜ਼ਾਨਾ ਭਾਸਕਰ ਦੇ ਨਾਲ। ਰੋਜ਼ਾਨਾ ਭਾਸਕਰ ਲਈ ਗੁਰਪ੍ਰੀਤ ਸਿੰਘ ਸੰਧੂ, ਬਹੁਤ ਬਹੁਤ ਧੰਨਵਾਦ।